ਸੋਸ਼ਲ ਮੀਡੀਆ ਤੇ ਆਹ ਵੀਡੀਓ ਜੋ ਵਾਇਰਲ ਹੋ ਰਹੀ ਹੈ ਨਾ, ਸੱਚੀ ਇਸਨੇ ਦਿਲ ਜਿੱਤ ਕੇ ਰੱਖ ਲਿਆ। ਲੋਕ ਜਾਨਵਰਾਂ ਨੂੰ ਮਾਰਦੇ ਆ, ਕੁੱਟਦੇ ਆ, ਉਹਨਾਂ ਨੂੰ ਖਾ ਜਾਂਦੇ ਆ। ਆਪਣੀਆਂ ਡੇਲੀ ਨੀਡਸ ਦੇ ਲਈ ਲੱਖਾਂ ਜਾਨਵਰਾਂ ਨੂੰ ਵੱਢਿਆ ਜਾਂਦਾ ਹੈ। ਪਰ ਆਹ ਵੀਡੀਓ 'ਚ ਸੱਚੀ ਯਾਰੋ, ਤੁਸੀਂ ਦੇਖ ਲਓ ਵੀ ਇਹ ਜਾਨਵਰ ਕਿੰਨਾ ਸਿਆਣਾ ਵਾ। ਆਹ ਜੋ ਮੁੰਡਾ ਨਾ, ਇਸ ਮੱਝ ਦੇ ਵਾਲ ਵਾਹੁੰਦਾ ਪਿਆ ਏ। ਤੁਸੀਂ ਦੇਖ ਲਓ ਵੀ ਮੱਝ ਵੀ ਆਰਾਮ ਨਾਲ ਅੱਗੇ ਖਲੋਤੀ ਹੋਈ ਆ, ਉਹ ਵੀ ਆਪਣਿਆਂ ਵਾਂਗ ਪੂਰਾ ਪਿਆਰ ਲੈ ਰਹੀ ਆ। ਤੇ ਆਹ ਦੂਸਰੇ ਕਲਿੱਪ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਆਹ ਮੁੰਡਾ ਕਿਵੇਂ ਮੱਝ ਦੇ ਕੋਲੇ ਲੰਮੇ ਪਿਆ ਹੋਇਆ ਏ। ਤੇ ਦੇਖੋ, ਜਦੋਂ ਮੱਝ ਦੇ ਸਿਰ ਤੇ ਹੱਥ ਫੇਰਦਾ ਏ ਨਾ, ਤਾਂ ਮੱਝ ਅੱਖਾਂ ਬੰਦ ਕਰ ਲੈਂਦੀ ਏ, ਮੱਝ ਪੂਰਾ ਪਿਆਰ ਲੈਂਦੀ ਏ। ਸੋ ਯਾਰੋ, ਇਹ ਵੀ ਪਿਆਰ ਦੇ ਭੁੱਖੇ ਹੁੰਦੇ ਆ, ਇਹਨਾਂ ਦਾ ਵੀ ਦਿਲ ਆ, ਇਹਨਾਂ ਨੂੰ ਵੀ ਦਰਦ ਹੁੰਦਾ ਵਾ, ਇਹਨਾਂ ਦੀਆਂ ਵੀ ਫੀਲਿੰਗਸ ਆ। ਸੋ ਇਹਨਾਂ ਨਾਲ ਪਿਆਰ ਕਰਿਆ ਕਰੋ, ਇਹਨਾਂ ਨੂੰ ਐਵੇਂ ਮੂੰਹ ਦੇ ਸਵਾਦ ਲਈ ਜਾਂ ਆਪਣੀਆਂ ਹੋਰ ਨੀਡਸ ਦੇ ਲਈ ਵੱਢਿਆ ਨਾ ਕਰੋ। ਇਹਨਾਂ ਦੀ ਵੀ ਜ਼ਿੰਦਗੀ ਆ, ਇਹਨਾਂ ਦੀ ਵੀ ਫੈਮਿਲੀ ਆ। ਤੁਸੀਂ ਬਿਨਾਂ ਕਸੂਰ ਤੋਂ ਹੀ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਤੋਂ ਦੂਰ ਕਰ ਦਿੰਦੇ ਹੋ ਜਾਂ ਇਹਨਾਂ ਨੂੰ ਵੱਢਣ ਲਈ ਭੇਜ ਦਿੰਦੇ ਹੋ। ਹਰ ਇੱਕ ਨੂੰ ਜ਼ਿੰਦਗੀ ਜਿਉਣ ਦਾ ਹੱਕ ਆ। ਤੁਸੀਂ ਆਹ ਪਿਆਰੀ ਜਿਹੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।